ਜੈਕਾਰਾ ਏ ਚਿੰਤਪੁਰਨੀ ਮਾਤਾ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਏ ਸਭ ਦੀ ਚਿੰਤਾ ਦੂਰ ਕਰਨ ਵਾਲੀ ਮਾਤਾ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਬੋਲੋ ਵੀਰ ਬਜਰੰਗਬਲੀ ਮਹਾਰਾਜ ਕੀ ਜੈ।
ਮਾਂ ਚਿੰਤਪੁਰਨੀ ਲੰਗਰ ਕਮੇਟੀ ਸਰਦੂਲਗੜ੍ਹ ਬਠਿੰਡਾ ਵੱਲੋ 26ਵਾਂ ਸਲਾਨਾ ਲੰਗਰ ਲਗਾਉਣ ਲਈ ਸਰਦੂਲਗੜ੍ਹ ਤੋਂ ਗੱਡੀ ਕੀਤੀ ਰਵਾਨਾ। ਅੱਜ ਇਸ ਮੌਕੇ ਤੇ ਇਕੱਠੇ ਹੋਏ ਕਮੇਟੀ ਮੈਂਬਰ ਅਤੇ ਸ਼ਹਿਰ ਵਾਸੀਆਂ ਨੇ ਕੀ ਕਿਹਾ, ਆਓ ਦੇਖਦੇ ਹਾਂ ਸਾਡੀ ਇਸ ਰਿਪੋਰਟ ਵਿੱਚ। ਵੀਡਿਓ ਦੇਖੋ ਤੇ ਸ਼ੇਅਰ ਜ਼ਰੂਰ ਕਰ ਦਿਓ।
ਜੈਕਾਰਾ ਚਿੰਤਪੁਰਨੀ ਮਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਚਿੰਤਾ ਦੂਰ ਕਰਨ ਵਾਲੀ ਮਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮਾਂ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮੇਰਾ ਨਾਮ ਧਰਮਚੰਦ ਹੈ ਜੀ। ਮੈਂ ਮਾਂ ਚਿੰਤਪੁਰਨੀ ਲੰਗਰ ਕਮੇਟੀ ਜੋ ਸਰਦੂਲਗੜ੍ਹ ਬਠਿੰਡਾ ਹੈ, ਪਿੱਛੇ 25 ਸਾਲਾਂ ਤੋਂ, 26 ਸਾਲਾਂ ਤੋਂ ਇਹ ਲੰਗਰ ਲਗਾ ਰਹੀ ਹੈ, ਉਹਦਾ ਸੈਕਟਰੀ ਹਾਂ। ਤੇ ਸਾਡਾ ਜੋ ਇਹ ਲੰਗਰ ਹੈ, ਇਹ ਪੂਰੇ ਸ਼ਹਿਰ ਵਾਸੀ ਸਰਦੂਲਗੜ੍ਹ, ਬਠਿੰਡਾ ਅਤੇ ਹੋਰ ਮੰਡੀਆਂ, ਉਹ ਸ਼ਹਿਰ ਵਾਸੀ ਸਹਿਯੋਗ ਦਿੰਦੇ ਹਨ। ਜਿਹੜਾ ਸਾਡਾ ਲੰਗਰ ਹੈ, ਉਹ 25 ਜੁਲਾਈ ਤੋਂ ਪਹਿਲੇ ਨਰਾਤੇ, ਸਾਵਣ ਮਹੀਨੇ ਦੇ ਪਹਿਲੇ ਨਰਾਤੇ ਤੋਂ ਨੌਮੀ ਤੱਕ, 2 ਅਗਸਤ ਤੱਕ ਇਹ ਚੱਲੂਗਾ ਜੀ। ਤੇ ਉਹਦੇ 24 ਘੰਟੇ ਇਹ ਲੰਗਰ ਚੱਲਿਆ ਕਰੂਗਾ। ਤੇ ਅਸੀਂ ਜੋ ਸ਼ਹਿਰ ਵਾਸੀ ਨੇ, ਜੋ ਵੀ ਸਹਿਯੋਗੀ ਸੱਜਣ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਹਰ ਸਾਲ ਇਹ ਲੰਗਰ ਲੱਗਦਾ ਜੀ।
ਇੱਥੋਂ ਜਿਹੜੀ ਮਾਂ ਚਿੰਤਪੁਰਨੀ ਲੰਗਰ ਕਮੇਟੀ ਆ, ਹਰ ਸਾਲ ਇੱਥੋਂ ਲੰਗਰ ਲੈ ਕੇ ਜਾਂਦੇ ਨੇ। ਸਾਰੇ ਸ਼ਹਿਰ ਵਾਸੀਆਂ ਦਾ ਪੂਰਾ ਸਹਿਯੋਗ ਹੁੰਦਾ ਹੈ। ਤੇ ਜਿਹੜਾ 26ਵਾਂ ਲੰਗਰ ਇਸ ਦਿਨ ਲੈ ਕੇ ਜਾ ਰਹੇ ਨੇ, 25 ਤਰੀਕ ਤੋਂ ਲੈ ਕੇ 2 ਅਗਸਤ ਤੱਕ ਉੱਥੇ ਲੰਗਰ ਲਾ ਰਹੇ ਨੇ ਤੇ 28 ਤਰੀਕ ਨੂੰ ਇੱਕ ਚੌਂਕੀ ਵੀ ਲਾ ਰਹੇ ਨੇ ਉੱਥੇ। ਉਹਦੇ 'ਚ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਵੱਡੀ ਤੋਂ ਵੱਡੀ ਗਿਣਤੀ 'ਚ ਉੱਥੇ ਪਹੁੰਚਣ ਤੇ ਇਹਨਾਂ ਦਾ ਸਹਿਯੋਗ ਕਰੋ ਤਾਂ ਜੋ ਇਹਨਾਂ ਦਾ ਹੌਸਲਾ ਵੱਧ ਸਕੇ। ਜੈ ਮਾਤਾ।
ਜੈ ਮਾਂ ਚਿੰਤਪੁਰਨੀ ਲੰਗਰ ਕਮੇਟੀ ਵੱਲੋਂ ਲੰਗਰ ਲਗਾਇਆ ਜਾਣਾ ਹੈ 28 ਤਰੀਕ ਨੂੰ, ਚੌਂਕੀ ਆ, ਕੀ ਕਹੋਗੇ?
ਜੈ ਮਾਤਾ ਦੀ ਜੀ। ਸਭ ਤੋਂ ਪਹਿਲਾਂ ਤਾਂ ਇਹ ਹੈ, ਜਿਵੇਂ ਕਿ ਮੈਥੋਂ ਪਹਿਲਾਂ ਧਰਮਪਾਲ ਜੀਆਂ ਨੇ ਤੇ ਸਾਡੇ ਸੰਜੀਵ ਜੀਆਂ ਨੇ ਕਿਹਾ ਹੈ, ਇਹ 26ਵਾਂ ਭੰਡਾਰਾ ਹੈ ਜੋ ਕਿ ਮਾਤਾ ਚਿੰਤਪੁਰਨੀ ਤੇ ਲੱਗਦਾ ਹੈ। ਇਹ ਅਲੱਗ-ਅਲੱਗ ਮਾਤਾ ਚਿੰਤਪੁਰਨੀ ਕਮੇਟੀ ਦੇ ਨਾਂ ਦੇ ਉੱਤੇ ਸੰਸਥਾ ਦਾ ਨਾਮ ਬਣਿਆ ਹੋਇਆ ਹੈ। ਸਾਡੇ ਇਹਦੇ ਸਰਦੂਲਗੜ੍ਹ ਦੇ ਪ੍ਰਧਾਨ ਹੈ ਜਿਹੜੇ, ਉਹ ਧਰਮਪਾਲ ਜੀ ਹੈ। ਬਠਿੰਡੇ ਦੇ ਨਾਲ ਇਹਨਾਂ ਦਾ ਸਹਿਯੋਗ ਹੈ, ਜੋ ਰਲ ਮਿਲ ਕੇ 25 ਸਾਲ ਕੰਟੀਨਿਊਸ ਪਹਿਲਾਂ ਹੋਇਆ, ਹੁਣ 26ਵਾਂ ਲੰਗਰ ਇਹ ਇੱਥੋਂ ਲਿਜਾ ਰਹੇ ਹੈ। ਇਹ ਸਾਰੇ ਸਰਦੂਲਗੜ੍ਹ ਵਾਸੀ, ਜਿਵੇਂ ਨੇੜੇ ਤੇੜੇ ਸਾਡੇ ਝੁਨੀਰ ਹੈ, ਫੱਤਾ ਹੈ, ਕਾਲਾਂਵਾਲੀ ਹੈ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਲਾਇਆ ਜਾਂਦਾ ਹੈ। ਸਾਨੂੰ ਵੀ ਬਹੁਤ ਖੁਸ਼ੀ ਦੀ ਗੱਲ ਹੈ ਸਰਦੂਲਗੜ੍ਹ ਵਾਸੀਆਂ ਨੂੰ ਵੀ ਸਾਡੇ ਬੱਚੇ ਹੋਣਹਾਰ ਇਹੋ ਜਿਹਾ ਉਪਰਾਲਾ ਕਰਦੇ ਆ। ਜੈ ਮਾਤਾ ਦੀ।